ਟੋਡਰਮੱਲ ਦੀ ਹਵੇਲੀ, ਠੰਡਾ ਪੁਰਾਣਾ ਬੁਰਜ, ਵਜ਼ੀਰ ਖਾਨ ਦਾ ਉਹ ਥੜਾ ਤੇ ਉਹ ਗੇਟ, ਉਹ ਇਮਾਰਤ ਬਣੀ ਹੋਈ ਚਮਕੌਰ ਦੀ ਕੱਚੀ ਗੜੀ, ਮੈਂ ਖੁਦ ਆਪਣੀਆਂ ਅੱਖਾਂ ਦੇ ਨਾਲ ਦੇਖੀ ਆ।
ਜੀ,
ਕਿਉਂਕਿ ਉਦੋਂ ਉਮਰ ਭਾਵੇਂ ਬਹੁਤ ਛੋਟੀ ਸੀ, ਇਹਨਾਂ ਗੱਲਾਂ ਦਾ ਗਿਆਨ ਨਹੀਂ ਸੀ, ਪਰ ਉਹਨਾਂ ਦੇ ਦਰਸ਼ਨ ਕੀਤੇ ਆ।
ਜੀ,
ਜਦੋਂ ਵਜ਼ੀਰ ਖਾਨ ਦਾ ਜਿਹੜਾ ਤਖਤ ਬਣਿਆ ਹੋਇਆ ਸੀ, ਉਹ ਬਿਲਕੁਲ ਉਸੇ ਤਰ੍ਹਾਂ ਥੜਾ ਬਣਿਆ ਹੋਇਆ ਸੀ, ਗੇਟ ਵੱਡਾ ਉਸੇ ਤਰ੍ਹਾਂ ਬਣਿਆ ਹੋਇਆ ਸੀ, ਛੋਟੀ ਖਿੜਕੀ ਉਹਦੇ ਵਿੱਚ ਓਨੀ ਹੀ ਸੀਗੀ, ਉਹਦੇ ਵਿੱਚੋਂ ਬੰਦਾ ਝੁੱਕ ਕੇ ਹੀ ਲੰਘ ਸਕਦਾ ਸੀ, ਸਿੱਧਾ ਨਹੀਂ ਸੀ ਲੰਘ ਸਕਦਾ।
ਜੀ, ਜੀ,
ਮੈਂ ਖੁਦ ਆਪਣੀਆਂ ਅੱਖਾਂ ਨਾਲ ਦਰਸ਼ਨ ਕੀਤੇ ਆ।
ਜੀ।
ਤੇ ਉਹ ਜਿਹੜੀ ਕੰਧ ਜਿਹੜੀ ਕੰਧ ਅੱਜ ਕੱਲ ਫਿਲਮਾਂ 'ਚ ਦਿਖਾਈ ਜਾਂਦੀ ਆ, ਉਹ ਕੰਧ ਨਹੀਂ ਸੀ।
ਹੂੰ
ਉਹ ਇਹ ਥੋੜੀ ਕਿ ਕੰਧ ਆਲੇ ਦੁਆਲੇ ਬਣਾਈ ਤੇ ਵਿੱਚ ਉਹਨਾਂ ਨੂੰ ਰੱਖਤਾ, ਚਿਣਨ ਦਿੱਤਾ ਗਿਆ, ਚਿਣਿਆ ਗਿਆ।
ਚਿਣਿਆ ਗਿਆ ਉਹਨਾਂ।
ਚਿਣਿਆ ਕਿਵੇਂ ਗਿਆ? ਜੇ ਤੁਹਾਡੀਆਂ ਲੱਤਾਂ ਦੇ ਵਿੱਚ ਜਿੰਨੀ ਜਗ੍ਹਾ, ਤੁਹਾਨੂੰ ਪੈਰ ਉੱਥੇ ਰੱਖ ਕੇ ਉਹਦੇ ਵਿੱਚ ਪੈਰਾਂ ਦੇ ਉੱਤੇ ਵੀ ਉਹ ਸੀਮਟ ਜਾਂ ਚੂਨਾ ਜੋ ਵੀ ਸੀ, ਜਿਹਦੇ ਨਾਲ ਵੀ ਉਹ ਚਿਣਿਆ, ਉਹਨਾਂ ਦੇ ਪੈਰਾਂ ਤੇ ਵੀ ਪਾਇਆ ਗਿਆ। ਉਹਨਾਂ ਦੇ ਆਲੇ ਦੁਆਲੇ ਲੱਤਾਂ ਦੇ ਇੱਟਾਂ ਵੀ ਲਾਈਆਂ ਗਈਆਂ ਕਿ ਜਿਵੇਂ ਜਿਵੇਂ ਘੁੱਟਿਆ ਜਾਊ, ਉਵੇਂ ਉਵੇਂ ਇਹ ਘੁੱਟਣ ਦੇ ਨਾਲ ਇਹਨਾਂ ਨੂੰ ਮੈਂ- ਦਰਦ ਮਹਿਸੂਸ ਹੋਊ ਤੇ ਇਹ ਸਾਡੀ ਈਨ ਮੰਨਣਗੇ। ਪਰ ਅਜਿਹਾ ਕੁਝ ਵੀ ਨਹੀਂ ਹੋਇਆ। ਇਦਾਂ ਨਹੀਂ ਹੋਇਆ ਕਿ ਗੋਡੇ ਆਏ ਤੇ ਗੋਡਿਆਂ ਤੱਕ ਅਹ, ਗੋਡਿਆਂ ਤੱਕ ਬ- ਕੰਧ ਬਸ ਉਦਾਂ ਹੀ ਉਹਨਾਂ ਨੇ ਲਾ ਦਿੱਤੀ। ਜਿੰਨੀ ਜਗ੍ਹਾ ਖਾਲੀ ਸੀ, ਜਿੱਥੇ ਇੱਟ ਨਹੀਂ ਸੀ ਲੱਗਦੀ, ਉੱਥੇ ਜਾਂ ਤਾਂ ਉਹਨਾਂ ਨੇ ਗੋਡੇ ਛਿੱਲ ਦਿੱਤੇ ਗਏ, ਹਾਂ, ਤੇ ਜਾਂ ਫਿਰ ਉੱਥੇ ਮਸਾਲਾ ਭਰ ਦਿੱਤਾ ਗਿਆ ਦਰਦ ਦੇਣ ਦੇ ਲਈ।
ਕਾਫੀ ਫਰਕ।
ਜਦੋਂ ਉਹ ਕੰਧ ਡਿੱਗੀ ਤੇ ਉਹਦੀਆਂ ਇੱਟਾਂ ਹੁਣ ਤੱਕ, ਕਿ ਅੱਜ ਤੋਂ ਤੀਹ ਸਾਲ ਪਹਿਲਾਂ ਜੇ ਆਪਾਂ ਦੇਖੀਏ ਤਾਂ ਉੱਥੇ ਸੀ।